ਦਰਬਾਰ ਸਾਹਿਬ ਗੁਰੂ ਰਾਮਦਾਸ ਸਰਾਂ ਦੇ ਵਿੱਚ ਅਸੀਂ ਟਾਇਲਟ ਦੀ ਸੇਵਾ ਕਰਕੇ ਆਏ ਸਿੰਘ ਸਾਹਿਬਾਨ ਦੇ ਹੁਕਮ ਅਨੁਸਾਰ। ਉਹ ਤੋਂ ਬਾਅਦ 4 ਦਿਨ ਤੋਂ ਲਗਾਤਾਰ ਪਹਿਲਾਂ ਅਸੀਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਦਲਗੜ੍ਹ ਸਾਹਿਬ ਅਤੇ ਫਿਰ ਗੁਰਦੁਆਰਾ ਸਿੰਘ ਸਭਾ ਰਾਜਪੁਰਾ ਅਤੇ ਕੱਲ੍ਹ ਤੇ ਸੇਵਾ ਨਿਭਾ ਕੇ ਆਏ ਹਾਂ। ਅੱਜ ਰਾਜਪੁਰੇ ਗੁਰਦੁਆਰਾ ਕੇਂਦਰੀ ਸਿੰਘ ਸਭਾ ਰਾਜਪੁਰਾ ਵਿਖੇ ਇਹ ਸੇਵਾ ਨਿਭਾ ਰਹੇ ਹਾਂ ਅਤੇ ਮੈਂ ਸਮਝਦਾ ਕਿ ਇਹ ਸੇਵਾ ਕਰਕੇ ਮਨ ਨੂੰ ਸਕੂਨ ਵੀ ਆਉਂਦਾ, ਮਨ ਨੂੰ ਤਸੱਲੀ ਵੀ ਆਉਂਦੀ ਆ ਔਰ ਮਨ ਨੂੰ ਮਹਿਸੂਸ ਵੀ ਹੁੰਦਾ ਕਿ ਜ਼ਿੰਦਗੀ ਦੇ ਵਿੱਚ ਜਾਣੇ ਅਣਜਾਣੇ ਜੋ ਵੀ ਕਿਤੇ ਗਲਤੀਆਂ ਹੋਈਆਂ, ਇਹ ਸੇਵਾ ਅਤੇ ਸਿਮਰਨ ਕਰਕੇ ਉਹ ਗਲਤੀਆਂ ਦਰੁਸਤ ਕਰਨ ਦੀ ਸਾਨੂੰ ਪ੍ਰੇਰਨਾ ਮਿਲਦੀ ਆ। ਇਹੀ ਰਾਹ ਸਾਨੂੰ ਗੁਰੂ ਸਾਹਿਬਾਨ ਨੇ ਸਿਖਾਇਆ, ਉਸੇ ਰਾਹ ਦੀ ਚੱਲਣ ਦੀ ਅਸੀਂ ਐਸੇ ਸਮੇਂ ਪ੍ਰੇਰਨਾ ਲੈ ਕੇ ਚੱਲੇ।
ਸਰ, ਜਿਸ ਤਰ੍ਹਾਂ ਕਿ ਜਥੇਦਾਰ ਸਾਹਿਬ ਨੇ ਆਦੇਸ਼ ਜਾਰੀ ਕਰੇ ਸੀਗੇ ਕਿ ਜਿਨ੍ਹਾਂ ਨੇ ਆਪਣਾ ਅਸਤੀਫਾ ਦਿੱਤਾ, ਉਹ ਹਜੇ ਤੱਕ ਮਨਜ਼ੂਰ ਨਹੀਂ ਹੋਇਆ ਤੇ ਸਮਾਂ ਲੰਘ ਚੁੱਕਿਆ ਹੈ। ਕਿਸ ਤਰ੍ਹਾਂ ਦੇਖਦੇ ਹੋ, ਇਹ ਕਿਤੇ ਨਾ ਕਿਤੇ ਤੋਹੀਨ ਲੱਗਦੀ ਹੈ?
ਦੇਖੋ, ਇਹ ਤਾਂ ਤੋਹੀਨ ਜਥੇਦਾਰ ਸਾਹਿਬਾਨਾਂ ਦੇ ਹੁਕਮ ਦੀ ਕੀਤੀ ਆ, ਕਿਹਨੇ ਕੀਤੀ ਆ, ਕਿਉਂ ਕੀਤੀ ਆ, ਕਾਰਨ ਕੀ ਆ, ਸਿੰਘ ਸਾਹਿਬਾਨ ਦਾ ਕਿਵੇਂ ਨੋਟਿਸ ਲੈਂਦੇ ਆ, ਇਹ ਤਾਂ ਉਹਨਾਂ ਨੇ ਦੇਖਣਾ। ਪਰ ਆਮ ਚਰਚਾ ਜਾਣੀ ਆਮ ਸੰਗਤ 'ਚ ਲੋਕਾਂ 'ਚ ਇਹ ਗੱਲ ਜ਼ਰੂਰ ਚੱਲ ਰਹੀ ਆ ਕਿ ਜੇ ਜਥੇਦਾਰ ਸਾਹਿਬਾਨ ਨੇ ਜੋ ਹੁਕਮ ਕੀਤੇ, ਜੇ ਉਹਨਾਂ ਹੁਕਮਾਂ 'ਤੇ ਸੇਵਾ ਕੀਤੀ ਜਾ ਸਕਦੀ ਆ, ਤਾਂ ਉਹਨਾਂ ਵੱਲੋਂ ਦਿੱਤੇ ਜਿਹੜੇ ਅਸਤੀਫੇ ਨੇ ਉਹ ਫਿਰ ਮਨਜ਼ੂਰ ਵੀ ਕਰ ਲੈਣੇ ਚਾਹੀਦੇ ਆ। ਅਤੇ ਇਹ ਸਵਾਲ ਤਾਂ ਹਰ ਇੱਕ ਦੇ ਮਨ ਦੇ ਵਿੱਚ ਆ ਹੀ ਰਿਹਾ ਔਰ ਹੁਣ ਤਾਂ ਨਵੀਂ ਚਰਚਾ ਵੀ ਚੱਲ ਰਹੀ ਆ ਵੀ ਜੇ ਕੋਰ ਕਮੇਟੀ ਦੀ ਮੀਟਿੰਗ ਹੋ ਸਕਦੀ ਆ ਤਾਂ ਫਿਰ ਵਰਕਿੰਗ ਕਮੇਟੀ ਦੀ ਕਿਉਂ ਨਹੀਂ ਹੋ ਸਕਦੀ? ਅਤੇ ਇਹ ਜਿਹੜੀ ਚਰਚਾਵਾਂ ਨੇ ਲੋਕਾਂ ਵਿੱਚ, ਪਰ ਅਸੀਂ ਤਾਂ ਇਹਦੇ ਬਾਰੇ ਕੁਛ ਨਹੀਂ ਕਹਿਣਾ ਚਾਹੁੰਦੇ, ਕਿਉਂਕਿ ਸਾਨੂੰ ਤਾਂ ਸੇਵਾ ਕਰਨ ਦਾ ਜਿਹੜਾ ਹੁਕਮ ਆ, ਅਸੀਂ ਉਹ ਸੇਵਾ ਵਿੱਚ ਲੱਗੇ ਹੋਏ ਹਾਂ, ਸੇਵਾ 'ਚ ਲੀਨ ਆ ਅਤੇ ਸੇਵਾ ਕੱਲ੍ਹ ਨੂੰ ਸਮਾਪਤ ਹੋ ਜਾਣੀ ਆ।
ਸਵਾਲ ਇਹੀ ਖੜਾ ਹੁੰਦਾ।
ਉਹ ਤੋਂ ਬਾਅਦ ਹੀ ਅਸੀਂ ਆਪਣੇ ਕੋਈ ਵਿਚਾਰ ਦੱਸ ਸਕਾਂਗੇ ਖੁੱਲ੍ਹ ਕੇ ਤਾਂ।
ਆਈਡੀ ਤੋਂ ਕਰਨਾ।
ਪਰ ਆਮ ਲੋਕਾਂ ਵਿੱਚ ਜਿਹੜੀ ਚਰਚਾ ਜਾਂ ਲੋਕ ਜਿਹੜੇ ਕਹਿ ਰਹੇ ਨੇ, ਪ੍ਰਭਾਵ ਜਿਹੜਾ ਲਿਆ ਜਾ ਰਿਹਾ, ਉਹ ਜ਼ਰੂਰ ਕਿਹਾ ਜਾ ਰਿਹਾ ਕਿ ਜਿਹੜੇ ਸਿੰਘ ਸਾਹਿਬਾਨ ਨੇ ਹੁਕਮ ਸੁਣਾਏ ਸੀ ਉਸ ਮੁਤਾਬਕ ਦਿਨ ਪੂਰੇ ਹੋ ਗਏ ਨੇ ਅਤੇ ਉਹਨਾਂ 'ਤੇ ਅਮਲ ਕਰ ਲੈਣਾ ਚਾਹੀਦਾ ਹੀ ਆ, ਚਾਹੀਦਾ ਹੀ ਸੀ।
ਕੋਰ ਕਮੇਟੀ ਦੀ ਤਾਂ ਮੀਟਿੰਗ ਹੋ ਗਈ ਹੈ, ਲੱਗਦਾ ਹੈਗਾ ਕਿ ਮੀਟਿੰਗ ਨੂੰ ਜਿਹੜਾ ਹੈਗਾ ਰੂਪ ਦੂਸਰਾ ਵੀ ਦੇਣਾ ਚਾਹੀਦਾ ਸੀਗਾ ਜਿਸਦੇ ਵਿੱਚ ਕਿ
ਇਹ ਜਿਹੜੀ ਆਮ ਲੋਕਾਂ ਵਿੱਚ ਇਸ ਗੱਲ ਦੀ ਮੈਂ ਤਾਂ ਨਹੀਂ ਕਹਿ ਸਕਦਾ ਕੁਛ, ਕਿਉਂਕਿ ਮੈਂ ਤਾਂ ਸੇਵਾ ਦੇ ਵਿੱਚ ਲੀਨ ਆ, ਸੇਵਾ ਕਰ ਰਿਹਾ। ਪਰ ਆਮ ਲੋਕਾਂ ਦੇ ਵਿੱਚ ਇਹ ਗੱਲ ਜ਼ਰੂਰ ਚਰਚਾ ਚੱਲ ਰਹੀ ਆ ਵੀ ਜੇ ਕੋਰ ਕਮੇਟੀ ਦੀ ਮੀਟਿੰਗ ਹੋ ਸਕਦੀ ਆ ਤਾਂ ਵਰਕਿੰਗ ਕਮੇਟੀ ਦੀ ਵੀ ਕਰ ਲੈਣੀ ਚਾਹੀਦੀ ਸੀ, ਤਾਂ ਕਿ ਉਹਨਾਂ ਨੇ ਚੰਗੀ ਭਾਵਨਾ ਦੇਖ ਕੇ ਹੀ, ਮਨ 'ਚ ਚੰਗੇ ਵਿਚਾਰ ਰੱਖ ਕੇ ਹੀ ਜਿਹੜੀ ਖੇਰੂ ਖੇਰੂ ਹੋਈ ਪੰਥਕ ਸ਼ਕਤੀ ਆ, ਬਿਖਰੀ ਹੋਈ ਪੰਥਕ ਸ਼ਕਤੀ ਆ, ਜਿਹਨੂੰ ਇਕਜੁੱਟ ਕਰਨਾ, ਇੱਕ ਸੁਰ ਕਰਨਾ ਹਰ ਪੰਥ ਹਿਤੈਸ਼ੀ ਲੋਚਦਾ ਔਰ punjab ਵਾਸੀ ਲੋਚਦੇ ਨੇ, ਸਮੁੱਚਾ ਪੰਥ ਲੋਚਦਾ। ਉਹ ਭਾਵਨਾ ਦਾ ਪ੍ਰਗਟਾਵਾ ਉਹਨਾਂ ਨੇ ਜਿਹੜਾ ਕੀਤਾ, ਉਹਦੀ ਪੂਰਤੀ ਲਈ ਜਿਸ ਰਾਹ ਤੋਂ ਲੰਘਣਾ ਪੈਣਾ, ਉਹ ਰਾਹ ਜ਼ਰੂਰ ਤਿਆਰ ਕਰ ਲੈਣਾ ਚਾਹੀਦਾ ਹੀ ਪੰਥ ਦੇ ਭਲੇ 'ਚ ਹੀ, punjab ਦੇ ਭਲੇ 'ਚ ਆ। ਜਾਤੀ ਤੌਰ 'ਤੇ ਵੀ ਜਿਹੜੇ ਲੋਕਾਂ ਨੂੰ ਇਸ ਤਰ੍ਹਾਂ ਦੇ ਆਦੇਸ਼ ਨੇ, ਉਹਨਾਂ ਲਈ ਵੀ ਫਾਇਦੇ ਭਲੇ 'ਚ ਹੀ ਆ। ਔਰ ਮੈਂ ਸਮਝਦਾ ਕਿ ਅੱਜ ਜਿਹੜੀਆਂ ਸਾਡੇ ਸਾਹਮਣੇ ਚੁਣੌਤੀਆਂ ਨੇ, ਸਰ ਦੇਖੋ, ਸਾਨੂੰ ਆਪਣੇ ਦੇਸ਼ ਦੇ ਵਿੱਚ, ਸਾਨੂੰ ਆਪਣੇ ਦੇਸ਼ ਦੀਆਂ ਸੜਕਾਂ 'ਤੇ ਨਹੀਂ ਜਾਣ ਦਿੱਤਾ ਦਿੱਲੀ ਵੱਲ ਨੂੰ, ਆਪਣੀ ਗੱਲ ਕਹਿਣ ਤੱਕ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ।
ਕਿਸਾਨਾਂ ਦਾ ਮੁੱਦਾ ਹੈ।
ਮਤਲਬ ਹਾਲਾਤ ਤਾਂ ਦੇਖੋ ਕੀ ਆ ਵੀ ਸਜ਼ਾ ਪੂਰੀ ਕਰ ਲਈ ਸਾਡੇ ਨਾਮ ਸਿੰਘਾਂ ਨੇ ਅਤੇ ਉਹਨਾਂ ਨੂੰ ਰਿਹਾਈ ਨਹੀਂ ਕੀਤਾ ਜਾ ਰਿਹਾ, ਮਤਲਬ ਪਰੋਲ ਤੱਕ ਨਹੀਂ ਦਿੱਤੀ ਜਾ ਰਹੀ, ਜਦੋਂ ਕਿ ਹੋਰ ਕੇਸਾਂ ਦੇ ਵਿੱਚ ਸਰਸਿਆ ਨੂੰ ਹਰ ਤੀਜੇ ਮਹੀਨੇ ਪਰੋਲ ਦਿੱਤੀ ਜਾਂਦੀ ਹੈ। ਸੋ ਮੇਰਾ ਮਤਲਬ ਵੀ ਜੋ ਹਾਲਾਤ ਅੱਜ ਸਾਡੇ ਸਾਹਮਣੇ ਨੇ, ਇਹਨਾਂ ਨੂੰ ਨਜਿੱਠਣ ਲਈ ਸਾਡੀ ਮਤਲਬ ਇੱਕ ਸੁਰਤਾ ਦੀ ਬਹੁਤ ਵੱਡੀ ਲੋੜ ਆ, ਇੱਕ ਜੁੜਤਾ ਦੀ ਬਹੁਤ ਵੱਡੀ ਲੋੜ ਆ। ਇਹ ਪੰਥ ਹਿਤੈਸ਼ੀ ਅਤੇ punjab ਹਿਤੈਸ਼ੀ ਲੋਕਾਂ ਦੀ ਭਾਵਨਾ। ਸੋ ਅੱਜ punjab ਅਤੇ ਪੰਜਾਬੀਅਤ ਦੀ ਭਾਵਨਾ ਵੀ ਪੈਦਾ ਕਰਨੀ ਪਏਗੀ, ਕਿਉਂਕਿ punjab ਬਹੁਤ ਪਿੱਛੇ ਜਾ ਰਿਹਾ, punjab ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। punjab ਜਿਹੜਾ ਕਿਸੇ ਟਾਈਮ ਦੇਸ਼ ਦੇ ਇੱਕ ਮੁੱਖ ਸੂਬਿਆਂ ਵਿੱਚੋਂ ਗਿਣਿਆ ਜਾਂਦਾ ਸੀ, ਅੱਜ ਉਹ punjab ਪਛੜ ਕੇ ਜਾ ਰਿਹਾ। ਔਰ ਅੱਜ
ਸਰ, ਕੱਲ੍ਹ ਕਿਸਾਨਾਂ ਤੇ ਅਟੈਕ ਹੋਇਆ, ਹਰਿਆਣਾ ਪੁਲਿਸ ਨੇ ਸਿੱਧੇ ਅਥਰੂ ਗੈਸ ਦੇ ਗੋਲੇ ਸਿੱਧੇ ਮਾਰੇ ਨੇ, 16 ਕਿਸਾਨ ਜ਼ਖਮੀ ਹੋਏ ਨੇ, ਇੱਕ ਪੱਤਰਕਾਰ ਵੀ ਜ਼ਖਮੀ ਹੋਇਆ। ਇਸ ਤਰ੍ਹਾਂ ਦੇਖਦੇ ਹੋਏ ਕਾਰਵਾਈ?
ਦੇਖੋ, ਕੱਲ੍ਹ ਹਰਿਆਣਾ ਪੁਲਿਸ ਦਾ ਜਿਸ ਤਰ੍ਹਾਂ ਦਾ ਵਿਵਹਾਰ ਸੀ ਕਿਸਾਨਾਂ ਨਾਲ ਵੀ, ਪੱਤਰਕਾਰਾਂ ਨਾਲ ਵੀ, ਆਮ ਲੋਕਾਂ ਨਾਲ ਵੀ, ਉਹ ਬੜਾ ਨਿੰਦਣਯੋਗ ਆ, ਬੜਾ ਮੰਦਭਾਗਾ। ਔਰ ਮੈਨੂੰ ਇਸ ਗੱਲ ਦਾ ਅਫਸੋਸ ਆ ਕਿ punjab ਦੇ ਮੁੱਖ ਮੰਤਰੀ ਸਾਹਿਬ ਚੁੱਪਧਾਰੀ ਬੈਠੇ ਆ, ਘੇਸਲ ਮਾਰੀ ਬੈਠੇ ਆ। punjab ਦੇ ਮੁੱਖ ਮੰਤਰੀ ਸਾਹਿਬ ਮਾੜਾ ਮੋਟਾ ਵੀ punjab ਦੇ ਲਈ ਆਵਾਜ਼ ਨਹੀਂ ਉਠਾ ਰਹੇ। ਵੈਸੇ ਤਾਂ ਉਹਨਾਂ ਨੇ ਜਦੋਂ ਵਾਰ-ਵਾਰ ਇਹ ਕਹਿੰਦੇ ਸੀ ਵੀ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਨਾਲ ਲੜਾਂਗੇ, ਕਿਸਾਨਾਂ ਨਾਲ ਖੜਾਂਗੇ, ਕਿਸਾਨਾਂ ਲਈ ਮਰਾਂਗੇ। ਮਤਲਬ ਅੱਜ ਜਦੋਂ ਕਿਸਾਨੀ ਨੂੰ ਲੋੜ, ਅੱਜ ਚੁੱਪੇ ਧਾਰ ਕੇ ਬੈਠ ਗਏ। ਫਿਰ ਜੇ ਆਪ ਇਕੱਲੇ ਨਹੀਂ ਕੁਛ ਕਰ ਸਕਦੇ, ਉਹਨਾਂ ਦਾ ਕਿਉਂਕਿ punjab ਨੇ ਅਗਵਾਈ ਉਹਨਾਂ ਨੂੰ ਸੰਭਾਲੀ ਹੋਈ ਆ। ਔਰ ਮੈਂ ਸਮਝਦਾ ਵਿਧਾਨਕ ਤੌਰ 'ਤੇ punjab ਦੇ ਮੋਹਰੀ ਹੋ ਕੇ ਉਹਨਾਂ ਨੂੰ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ। ਐਸੇ ਹਾਲਾਤਾਂ 'ਚ ਮੈਂ ਤਾਂ ਸਮਝਦਾ ਸਾਰੀਆਂ ਸਿਆਸੀ ਧਿਰਾਂ ਨੂੰ ਇਕੱਠਾ ਕਰਕੇ ਸਰਬ ਪਾਰਟੀ ਮੀਟਿੰਗ ਬੁਲਾ ਕੇ punjab ਦਾ ਕੇਸ ਜਿਹੜਾ ਦਿੱਲੀ ਦੇ ਸਾਹਮਣੇ ਰੱਖਣ ਲਈ ਪਹਿਲ ਕਦਮੀ ਕਰਨੀ ਚਾਹੀਦੀ ਹੈ। ਇਕੱਲੇ ਕਿਸਾਨ ਕਿਉਂ ਲੜਨ, ਇਕੱਲੇ ਕਿਸਾਨ ਕਿਉਂ ਮਰਨ, ਇਕੱਲੇ ਕਿਸਾਨਾਂ ਨੂੰ ਹੀ ਆਪਣੇ ਮਸਲੇ ਲੈ ਕੇ ਕਿਉਂ ਤੁਰਨਾ ਪਵੇ, ਜਦੋਂ ਕਿ ਕਿਸਾਨ ਦੇਸ਼ ਦਾ ਵਪਾਰ, ਦੇਸ਼ ਦੀ ਇੰਡਸਟਰੀ, ਦੇਸ਼ ਦਾ ਰੁਜ਼ਗਾਰ, ਦੇਸ਼ ਦਾ ਹਰ ਕਾਰੋਬਾਰ ਕਿਸਾਨੀ 'ਤੇ ਨਿਰਭਰ ਆ। ਅਤੇ ਫਿਰ ਕਿਸਾਨੀ ਨੂੰ ਮਤਲਬ ਅਸੀਂ ਜੇ ਦਿੱਕਤਾਂ ਨੇ, ਮੁਸੀਬਤਾਂ ਨੇ, ਤਾਂ ਉਹਦੇ ਨਾਲ ਖੜ੍ਹਨ ਦੀ ਲੋੜ ਆ।
ਠੀਕ।
ਅੱਜ ਅਫਸੋਸ ਆ ਕਿ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਅਡਾਨੀ ਉਹਨਾਂ ਬਾਰੇ ਤਾਂ ਬਥੇਰੇ ਧਰਨੇ ਵੀ ਲਾਏ ਜਾ ਰਹੇ ਆ, ਮੁਜ਼ਾਹਰੇ ਵੀ ਕੀਤੇ ਜਾ ਰਹੇ ਆ, ਪਰ ਕਿਸਾਨਾਂ ਬਾਰੇ ਕੋਈ ਇੱਕ ਵੀ ਆਵਾਜ਼ ਨਹੀਂ ਆਈ। ਇਹ ਬੜੇ ਅਫਸੋਸ ਦੀ ਗੱਲ। ਅੱਜ punjab ਜਿਹੜਾ ਹੈ ਇਸ ਗੱਲ ਲਈ ਚਿੰਤਤ ਆ ਕਿ punjab ਦਾ ਕੋਈ ਰਾਖਾ ਹੀ ਨਹੀਂ ਹੈ ਪਾਰਲੀਮੈਂਟ ਦੇ ਵਿੱਚ, punjab ਲਈ ਕਿਸੇ ਨੇ ਆਵਾਜ਼ ਹੀ ਨਹੀਂ ਉਠਾਈ। ਔਰ ਅੱਜ ਲੋੜ ਆ punjab ਦੇ ਜਿੰਨੇ ਪਾਰਲੀਮੈਂਟ ਦੇ ਮੈਂਬਰ ਨੇ, ਉਹਨਾਂ ਨੂੰ punjab ਨਾਲ ਜੋ ਵਿਵਹਾਰ ਹੋਇਆ ਖਾਸ ਤੌਰ ਤੇ ਕਿਸਾਨਾਂ ਨਾਲ, ਉਹਦੇ ਨਾਲ ਇਕੱਠੇ ਹੋ ਕੇ ਦਿੱਲੀ ਦੇ ਸਾਹਮਣੇ ਕੇਸ ਰੱਖਿਆ ਜਾਵੇ, ਬਲਕਿ punjab ਸਰਕਾਰ ਨੂੰ ਵੀ ਮਜਬੂਰ ਕੀਤਾ ਜਾਵੇ ਵੀ ਹਾਲਾਤ ਇਹੋ ਜਿਹੇ ਕਿਉਂ ਬਣੇ, ਕੌਣ ਜ਼ਿੰਮੇਵਾਰ ਆ, ਕਿਉਂ ਮੌਕੇ 'ਤੇ punjab ਦੀ ਸਰਕਾਰ ਨੇ ਇਹ ਸਾਰੀ ਸਥਿਤੀ ਨੂੰ ਕਿਉਂ ਨਹੀਂ ਨਜਿੱਠਿਆ।
ਠੀਕ ਹੈ, thank you.
ਅਤੇ ਅੱਜ ਜਿਸ ਹਾਲਾਤਾਂ 'ਚ punjab ਨੂੰ ਗੁਜ਼ਰਨਾ ਪੈ ਰਿਹਾ, ਉਹ ਹਾਲਾਤਾਂ ਲਈ ਕੌਣ ਜ਼ਿੰਮੇਵਾਰ ਆ, ਇਹਦੀ ਜ਼ਿੰਮੇਵਾਰੀ ਲੈਣੀ ਪਏਗੀ। ਇਹ ਨਹੀਂ ਹੈ ਵੀ ਹੱਥ ਝਾੜ ਕੇ ਸਰ ਜਾਏਗਾ। ਅੱਜ punjab ਨੂੰ ਜਾਗਣ ਲਈ, ਜਗਾਉਣ ਲਈ ਆ ਸਿੰਘ ਸਾਹਿਬਾਨ ਨੇ ਜਿਹੜਾ ਉਪਰਾਲਾ ਕੀਤਾ, ਉਹਨਾਂ ਦਾ ਉਪਰਾਲਾ ਵੀ ਇਸ ਦਿਸ਼ਾ ਵੱਲੇ ਸੀ ਕਿ ਅਸੀਂ punjab ਦੀ ਆਵਾਜ਼ ਕਿਸੇ ਟਾਈਮ ਜਿਹਨੂੰ ਮੰਨਿਆ ਜਾਂਦਾ ਸੀ ਰਾਜਨੀਤੀ ਦੇ ਵਿੱਚ, ਦੇਸ਼ ਦੇ ਗਲਿਆਰਿਆਂ 'ਚ ਜਿਸ ਪਾਰਟੀ ਦਾ ਰੋਹਬ ਸੀ, ਦਬਕਾ ਸੀ, ਦਬਾਅ ਸੀ, ਉਹ ਬਹੁਤ ਹੌਲੀ ਹੋ ਗਈ, ਕਮਜ਼ੋਰ ਹੋ ਗਈ, ਉਹਨੂੰ ਮੁੜ ਕੇ ਕਿਵੇਂ ਰਿਵਾਈਵ ਕਰੀਏ, ਇਹੀ ਭਾਵਨਾ ਲੈ ਕੇ ਸਾਰੀਆਂ ਪੰਥਕ ਧਿਰਾਂ ਨੂੰ ਇੱਕ ਥਾਂ 'ਤੇ ਇਕੱਠਾ ਕਰਨ ਦਾ ਉਪਰਾਲਾ ਸਿੰਘ ਸਾਹਿਬਾਨ ਨੇ ਕੀਤਾ ਔਰ ਉਹਦੇ 'ਚ ਹਰ ਇੱਕ ਨੂੰ ਸਹਿਯੋਗ ਦੇਣ ਦੀ ਲੋੜ ਆ।